ਪੰਜਾਬ ਵਿੱਚੋਂ ਅੱਜ ਤੱਕ ਸਿਰਫ ਗਿਆਰਾਂ ਔਰਤਾਂ ਹੀ ਚੁਣ ਕੇ ਮੈਂਬਰ ਪਾਰਲੀਮੈਂਟ ਬਣ ਸਕੀਆਂ ਹਨ, ਜਿਨ੍ਹਾਂ ਵਿੱਚੋਂ ਸਭ ਤੋਂ ਪਹਿਲਾ ਤੇ ਵੱਡਾ ਨਾਂ ਹੈ ਸਰਦਾਰਨੀ ਸੁਖਬੰਸ ਕੌਰ ਭਿੰਡਰ, ਜੋ ਛੇ ਵਾਰ ਮੈਂਬਰ ਪਾਰਲੀਮੈਂਟ ਬਣੇ। ਮਹਾਰਾਣੀ ਮਹਿੰਦਰ ਕੌਰ ਉੱਨੀ ਸੌ ਸਤਾਹਠ ਵਿੱਚ ਲੋਕ ਸਭਾ ਦੇ ਮੈਂਬਰ ਬਣੇ। ਮਹਾਰਾਣੀ ਪਰਨੀਤ ਕੌਰ ਹੁਣ ਤੱਕ ਚਾਰ ਵੇਰੀ ਮੈਂਬਰ ਪਾਰਲੀਮੈਂਟ ਬਣੇ। ਬੀਬੀ ਬਿਮਲ ਕੌਰ ਖਾਲਸਾ ਨੂੰ ਪੰਥ ਨੇ ਉੱਨੀ ਸੌ ਉਣਾਸੀ ਵਿੱਚ ਲੋਕ ਸਭਾ ਮੈਂਬਰ ਬਣਾਇਆ। ਬੀਬੀ ਰਜਿੰਦਰ ਕੌਰ ਬੁਲਾਰਾ ਉੱਨੀ ਸੌ ਉਣਾਨਵੇਂ ਵਿੱਚ ਲੋਕ ਸਭਾ ਮੈਂਬਰ ਬਣੇ। ਸਰਦਾਰਨੀ ਗੁਰਵਿੰਦਰ ਕੌਰ ਬਰਾੜ ਉੱਨੀ ਸੌ ਅੱਸੀ ਵਿੱਚ ਲੋਕ ਸਭਾ ਦੇ ਮੈਂਬਰ ਬਣੇ। ਸੰਤੋਸ਼ ਚੌਧਰੀ ਜੀ ਤਿੰਨ ਵਾਰ ਲੋਕ ਸਭਾ ਮੈਂਬਰ ਬਣੇ। ਸਰਦਾਰਨੀ ਸਤਵਿੰਦਰ ਕੌਰ ਧਾਲੀਵਾਲ ਲਗਾਤਾਰ ਦੋ ਵਾਰ ਮੈਂਬਰ ਪਾਰਲੀਮੈਂਟ ਬਣੇ। ਬੀਬੀ ਪਰਮਜੀਤ ਕੌਰ ਗੁਲਸ਼ਨ ਦੋ ਹਜ਼ਾਰ ਚਾਰ ਅਤੇ ਦੋ ਹਜ਼ਾਰ ਨੌਂ ਵਿੱਚ ਲੋਕ ਸਭਾ ਮੈਂਬਰ ਬਣੇ। ਸਰਦਾਰਨੀ ਨਿਰਲੇਪ ਕੌਰ ਉੱਨੀ ਸੌ ਸਤਾਹਠ ਵਿੱਚ ਲੋਕ ਸਭਾ ਦੇ ਮੈਂਬਰ ਬਣੇ। ਬੀਬੀ ਹਰਸਿਮਰਤ ਕੌਰ ਬਾਦਲ ਲਗਾਤਾਰ ਚਾਰ ਵਾਰ ਲੋਕ ਸਭਾ ਮੈਂਬਰ ਬਣੇ।